ਗੱਲ ਆ। ਕਹਿੰਦਾ ਤੁਸੀਂ ਸਿੱਖਾਂ ਚੋਂ ਰਾਜ ਕਰਨ ਦੀ ਭਾਵਨਾ ਨਹੀਂ ਜੇ ਖਤਮ ਕਰ ਸਕਦੇ, ਦੁਨੀਆ ਚੋਂ ਸਾਰੇ ਸਿੱਖ ਖਤਮ ਕਰ ਦਿਓ, ਦੁਨੀਆ ਦੇ ਕਿਸੇ ਕੋਨੇ 'ਚ ਇੱਕ ਅੱਧਾ ਕੱਲਾ ਵੀ ਬਚ ਗਿਆ ਨਾ, ਝੰਡਾ ਉਹਨੇ ਵੀ ਗੱਡ ਦੇਣਾ ਉੱਠ ਕੇ ਵੀ ਨਹੀਂ, ਕਿਉਂਕਿ ਇਹ ਖੂਨ ਦੀ ਤਸੀਰ ਆ। ਹਮ ਰਾਖਤ ਪਾਤਸ਼ਾਹੀ ਦਾਵਾ, ਇਹ ਰਾਜ ਕਰਨ ਵਾਲੇ ਬੰਦੇ ਆ। ਹੁਣ ਮੇਵਾ ਸਿੰਘ ਜੀ ਇੱਥੇ ਹੀ ਖਲੋ ਜਾਂਦਾ ਵੀ ਅੰਮ੍ਰਿਤ ਛਕ ਲਿਆ, ਡਾਲਰ ਕਮਾਉਣ ਲੱਗ ਪਿਆ ਤੇ ਨਜ਼ਾਰੇ ਬੱਲੇ ਬੱਲੇ ਆ, ਕੋਈ ਗੱਲ ਨਹੀਂ, ਹੁਣ ਪਿੰਡ ਪੈਸੇ ਭੇਜਾਂਗੇ, ਇਸ ਤੋਂ ਗਾਂਹ ਨਹੀਂ ਸੋਚਣਾ। ਪਰ ਇਸ ਤੋਂ ਗਾਂਹ ਉਹਨੇ ਸੋਚਿਆ, ਕਹਿੰਦਾ ਨਹੀਂ, ਗਾਂਹ ਸੋਚਣਾ ਆਪਣੇ ਗੌਰ ਗੱਲ ਆ। ਕਹਿੰਦਾ ਤੁਸੀਂ ਸਿੱਖਾਂ ਚੋਂ ਰਾਜ ਕਰਨ ਦੀ ਭਾਵਨਾ ਨਹੀਂ ਜੇ ਖਤਮ ਕਰ ਸਕਦੇ, ਦੁਨੀਆ ਚੋਂ ਸਾਰੇ ਸਿੱਖ ਖਤਮ ਕਰ ਦਿਓ, ਦੁਨੀਆ ਦੇ ਕਿਸੇ ਕੋਨੇ 'ਚ ਇੱਕ ਅੱਧਾ ਕੱਲਾ ਵੀ ਬਚ ਗਿਆ ਨਾ, ਝੰਡਾ ਉਹਨੇ ਵੀ ਗੱਡ ਦੇਣਾ ਉੱਠ ਕੇ ਵੀ ਨਹੀਂ, ਕਿਉਂਕਿ ਇਹ ਖੂਨ ਦੀ ਤਸੀਰ ਆ। ਹਮ ਰਾਖਤ ਪਾਤਸ਼ਾਹੀ ਦਾਵਾ, ਇਹ ਰਾਜ ਕਰਨ ਵਾਲੇ ਬੰਦੇ ਆ। ਹੁਣ ਮੇਵਾ ਸਿੰਘ ਜੀ ਇੱਥੇ ਹੀ ਖਲੋ ਜਾਂਦਾ ਵੀ ਅੰਮ੍ਰਿਤ ਛਕ ਲਿਆ, ਡਾਲਰ ਕਮਾਉਣ ਲੱਗ ਪਿਆ ਤੇ ਨਜ਼ਾਰੇ ਬੱਲੇ ਬੱਲੇ ਆ, ਕੋਈ ਗੱਲ ਨਹੀਂ, ਹੁਣ ਪਿੰਡ ਪੈਸੇ ਭੇਜਾਂਗੇ, ਇਸ ਤੋਂ ਗਾਂਹ ਨਹੀਂ ਸੋਚਣਾ। ਪਰ ਇਸ ਤੋਂ ਗਾਂਹ ਉਹਨੇ ਸੋਚਿਆ, ਕਹਿੰਦਾ ਨਹੀਂ, ਗਾਂਹ ਸੋਚਣਾ ਆਪਣੇ ਵਤਨ ਵਾਸਤੇ, ਗਾਂਹ ਸੋਚਣਾ ਆਪਣੇ ਪੰਜਾਬ ਵਾਸਤੇ, ਪਿਛਲੇ ਮਿੱਟੀ ਦਾ ਭਲਾ ਕਿੱਦਾਂ ਕਰਨਾ ਵਾ। ਗੁੱਸਾ ਨਾ ਕਰਿਓ, ਅੱਜ ਜੇ ਕੋਈ ਬਾਹਰ ਜਾਂਦਾ ਨਾ ਸਾਡੇ ਚੋਂ ਜ਼ਮੀਨ ਪੈਲੀ ਵੇਚ ਕੇ, ਤੇ ਜਿਹੜੀ ਕਿੱਲਾ ਖੰਡ ਬਚੀ ਹੁੰਦੀ ਆ ਉਹ ਵੀ ਉੱਥੋਂ ਫਿਰ ਫੋਨ ਕਰੀਦਾ, ਪਾਪਾ ਵੇਚ ਸਿਆਪਾ ਲਾ ਇਹਦਾ ਤੇ ਆ ਜਾ ਇੱਥੇ ਨਾਲੇ ਬਹਿ ਨਜ਼ਾਰੇ ਲੈ। ਉਹ ਭਾਪੇ ਨੂੰ ਜਹਾਜ਼ ਤੋਂ ਉਤਰ ਕੇ ਪਤਾ ਲੱਗਦਾ ਵੀ ਇਹ ਨਜ਼ਾਰਾ ਬੜਾ ਮਹਿੰਗਾ ਪੈਣਾ ਮੈਨੂੰ ਇੱਥੇ। ਗਲੀ 'ਚ ਬੰਦਾ ਹੀ ਕੋਈ ਨਹੀਂ ਦੇਖਣਾ, ਰੋਂਦਾ ਹੀ ਰੋਂਦੇ ਮੈਂ ਵੇਖੇ ਬਜ਼ੁਰਗ ਘਰਾਂ ਦੇ ਵਿੱਚ ਜਾ ਕੇ, ਨਿਆਣੇ ਕੰਮਾਂ ਤੇ ਚਲੇ ਜਾਂਦੇ ਆ, ਉੱਥੇ ਪਰਿੰਦਾ ਵੀ ਨਜ਼ਰ ਨਹੀਂ ਆਉਂਦਾ ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ। ਬੰਦੇ ਕਹਿੰਦੇ ਕਿੱਥੇ ਪਿੰਡ ਦੀ ਸੱਥ, ਕਿੱਥੇ ਪਿੰਡ ਦੀਆਂ ਗਲੀਆਂ, 100 ਬੰਦਾ ਗਲੀ ਚੋਂ ਲੰਘਣ ਵਾਲਾ। ਦੇਸੀ ਸਾਡੀਆਂ ਮਾਈਆਂ, ਦੇਸੀ ਸਾਡੇ ਬਾਪੂ, ਇਹ ਬੜੇ ਜਾ ਕੇ ਪਛਤਾਉਂਦੇ ਬਾਹਰ ਜਾ ਕੇ, ਸਾਰੀ ਦਿਹਾੜੀ ਪੁੱਤ ਪੋਤਰੇ ਖਿਡਾਉਣੇ ਪੈਂਦੇ ਫਿਰ ਘਰਾਂ ਦੇ ਵਿੱਚ ਰਹਿ ਕੇ, ਹੋਰ ਹੱਲ ਕੋਈ ਨਹੀਂ। ਅੱਜ ਵੀ ਲੋੜ ਆ ਜਿਹੜੇ ਬਾਹਰ ਤੁਹਾਡੇ ਗਏ ਆ ਉਹ ਇੱਥੇ ਸੋਚੋ, ਇੱਥੇ ਜਾਇਦਾਦਾਂ ਬਣਾਓ ਜੇ ਬਣਾਈਆਂ ਜਾਂਦੀਆਂ ਤੇ ਇੱਥੇ ਪੈਲੀਆਂ ਲਓ, ਇਹ ਪੰਜਾਬ ਤੁਹਾਡਾ ਵਾ। ਇੱਥੋਂ ਜਿਹੜਾ ਕਿੱਲਾ ਖੰਡ ਹੈਗਾ ਵੇਚ ਵੱਟ ਕੇ ਬਾਹਰ ਨਾ ਸੁੱਟਦੇ ਜਾਓ। ਆ ਜਿਹੜੇ ਹਾਈਵੇ ਤੁਹਾਡੇ ਲਾਗੇ ਨਿਕਲਣ ਡਏ ਨਾ, ਇਹ ਹਰਿਆਣੇ ਵਿੱਚ ਮੈਂ ਬਣਿਆ ਵੇਖਿਆ ਤੇ ਇਹਦੇ ਤੇ ਸਫ਼ਰ ਕੀਤਾ ਮੈਂ ਹਰਿਆਣੇ 'ਚ, ਹਰਿਆਣੇ ਤੱਕ ਤੇ ਚਾਲੂ ਹੋ ਗਿਆ, ਖਨੌਰੀ ਤੱਕ ਨਾ ਇਹ ਚਾਲੂ ਆ, ਇਹਦੇ ਤੇ ਸਫ਼ਰ ਵੀ ਮੈਂ ਕੀਤਾ ਵਾ। ਅੱਗੇ ਪੰਜਾਬ ਵਾਲੇ ਬੰਨੇ ਬਣਨਾ ਸ਼ੁਰੂ ਹੋ ਗਿਆ ਵਾ, ਬਣਦਾ ਵਾ। ਇਹ ਹਾਈਵੇ ਇਹ ਗੱਲ ਦੱਸਦੀ ਆ ਕਿ ਆਉਣ ਵਾਲੇ ਸਮੇਂ 'ਚ ਰੋਟੀ ਪੰਜਾਬ ਨੇ ਖਾਣੀ ਆ ਪੂਰੀ ਵਧੀਆ, ਪੂਰੀ ਵਧੀਆ। ਦੁਨੀਆ ਦਾ ਬਿਜ਼ਨਸ ਪੰਜਾਬ ਦੀ ਧਰਤੀ ਤੇ ਹੋਣਾ ਵਾ। ਵੱਡੇ ਵੱਡੇ ਟਰੱਕ, ਵੱਡੇ ਵੱਡੇ ਟਰਾਲੇ ਇਹਨਾਂ ਹਾਈਵੇ ਤੋਂ ਲੰਘਣੇ ਤੇ ਉਹ ਗੁਜਰਾਤ ਦੀ ਬੰਦਰਗਾਹ ਤੱਕ ਜਾਣੇ ਆ।
ਤੁਹਾਡੇ ਕੋਲੋਂ ਆ ਮਿੱਟੀ ਖਾਲੀ ਕਰਾਉਣੀ ਆ ਬਸ, ਪੰਜਾਬੀ ਨਹੀਂ ਰਹਿਣਾ ਚਾਹੀਦਾ। ਜਾਂ ਇਹਨਾਂ ਨੂੰ ਚਿੱਟਾ ਪਿਆ ਕੇ ਮਾਰ ਲਓ, ਉਹਦੇ ਕੋਲ ਵਿਰਲਾ ਵਾਂਝਾ ਟਾਵਾਂ ਪਿੰਡ ਹੀ ਬਚਿਆ ਹੋਊਗਾ ਵੀ ਕੋਈ ਪਿੰਡ ਬਾਂਹ ਖੜੀ ਕਰ ਕਰਕੇ ਵੀ ਸਾਡੇ ਪਿੰਡ 'ਚ ਕੋਈ ਨਹੀਂ ਜੇ ਪੀਂਦਾ ਤੇ ਸਾਡੇ ਪਿੰਡ 'ਚ ਕੋਈ ਨਹੀਂ ਜੇ ਵੇਚਦਾ। ਇੱਥੇ ਵੇਚਣ ਵਾਲੇ ਵੀ ਬਹੁਤ ਆ, ਇੱਥੇ ਪੀਣ ਵਾਲੇ ਵੀ ਬਹੁਤ ਆ, ਪਰ ਪੀਣ ਵਾਲੇ ਤੇ ਬਿਮਾਰੀ ਦੇ ਨੁਕਸ ਦੇ ਵਿੱਚ ਆ ਗਏ। ਅਸਲੀ ਸ਼ਿਕੰਜਾ ਤੇ ਪਿਆਉਣ ਵਾਲਿਆਂ ਤੇ ਹੋਣਾ ਚਾਹੀਦਾ। ਜੇਸੀਬੀ ਚੁੱਕੀ ਤੇ ਫਿਰਦੇ ਆ ਬਥੇਰੀ, ਪਰ ਉਹ ਜੇਸੀਬੀ ਵੇਖੋ ਵੀ ਵੱਡਿਆਂ ਤੇ ਚੱਲਦੀ ਆ ਕਿ ਨਹੀਂ ਚੱਲਦੀ। ਮਾੜੀਆਂ ਮੋਟੀਆਂ ਟਕਪੂੰਜੀਆਂ ਤੇ ਵੈਸੇ ਕਾਬੂ ਆ ਹੀ ਜਾਂਦੇ। ਚੰਗਾ ਕਰਨਗੇ ਤੇ ਚੰਗਾ ਦੁਨੀਆ ਲੈ ਕੇ ਜਾਣਗੇ। ਇਹ ਹਰ ਸਿਸਟਮ ਦੇ ਵਿੱਚ ਹੀ ਆ। ਮੈਂ ਬਾਹਰ ਬੈਠਿਆਂ ਨੂੰ ਮੀਡੀਆ ਦੇ ਜ਼ਰੀਏ ਕਹਿਣਾ ਚਾਹੂੰਗਾ, ਜਾਇਦਾਦਾਂ ਬਣਾਓ ਪੰਜਾਬ 'ਚ, ਆਉਣ ਵਾਲੇ 500 ਸਾਲਾਂ 'ਚ ਰੋਟੀ ਪੰਜਾਬ ਨੇ ਖਾਣੀ ਆ। ਉਦਾਹਰਨ ਦਿਆਂ, ਤੁਸੀਂ ਜੰਡਿਆਲੇ ਤੋਂ ਤੁਰੋ, ਆਓ ਜੰਡਿਆਲੇ ਤੋਂ ਰਈਏ ਤੱਕ ਜਾਓ, ਮੋਟਰਸਾਈਕਲ ਲੈ ਜਾਓ, ਗੱਡੀ ਲੈ ਜਾਓ, ਮੁੰਡੇ ਪੜ੍ਹੇ ਲਿਖਿਆਂ ਨੂੰ ਜ਼ਿਆਦਾ ਨੌਲੇਜ ਇਹਦੇ ਬਾਰੇ। ਜਦੋਂ ਜੰਡਿਆਲੇ ਤੋਂ ਰਈਏ ਤੱਕ ਜਾਓਗੇ ਤੇ ਸੜਕ ਦੇ ਦੋਵਾਂ ਪਾਸੇ ਦੁਨੀਆ ਦੀਆਂ ਬ੍ਰਾਂਡਡ ਮਹਿੰਗੀਆਂ ਕੰਪਨੀਆਂ ਦੇ ਸ਼ੋਰੂਮ ਖੁੱਲ ਗਏ ਆ ਦੋਵਾਂ ਪਾਸੇ। ਉਹ ਕੰਪਨੀਆਂ ਬੇਵਕੂਫ ਨਹੀਂ ਆ, ਉਹ 100-100 ਸਾਲ ਦਾ ਅੱਗੇ ਸੋਚ ਕੇ ਤੇ ਫਿਰ ਪੰਜਾਬ 'ਚ ਕਿਤੇ ਵੀ ਪੈਸਾ ਲਾਉਂਦੀਆਂ। ਉਹਨਾਂ ਨੂੰ ਪਤਾ ਵਾ ਵੀ ਪੰਜਾਬ ਦੀ ਰੋਟੀ ਪੱਕਦੀ ਆ ਤੇ ਪੱਕਦੀ ਰਹਿਣੀ ਆ, ਪਰ ਇੱਥੋਂ ਦੇ ਸਿਸਟਮ ਨੇ ਤੁਹਾਡੇ ਦਿਮਾਗ 'ਚ ਇਹ ਪਾ ਦਿੱਤਾ ਵਾ ਵੀ ਇੱਥੇ ਹੈ ਕੱਖ ਨਹੀਂ, ਛੱਡ ਕੇ ਚਲੇ ਜਾਓ। ਇੱਕ ਪੀੜ੍ਹੀ ਪੂਰੀ ਤੁਹਾਡੀ ਖਾੜਕੂ ਕਹਿ ਕੇ ਮਾਰੀ, 25,000 ਮੁੰਡਾ ਤੁਹਾਡਾ ਖਾੜਕੂ ਕਹਿ ਕੇ ਮਾਰ ਲਿਆ। ਅੱਧਿਓਂ ਜ਼ਿਆਦੀ ਕਰੀਮ ਤੁਹਾਡੀ ਚਿੱਟਾ ਪੀ ਕੇ ਚਲੀ ਗਈ, ਅੱਧਿਓਂ ਜ਼ਿਆਦੀ ਕਰੀਮ ਤੁਹਾਡੀ ਜਹਾਜ਼ਾਂ ਤੇ ਚੜ੍ਹ ਕੇ ਬਾਹਰ ਚਲੀ ਗਈ। ਮਗਰ ਤੇ ਮੇਰੇ ਵਰਗੇ ਰਹਿ ਚੱਲੇ ਆ ਨਾ। ਬਾਹਰ ਬੈਠਿਆਂ ਨੂੰ ਬੇਨਤੀ ਆ, ਜਾਇਦਾਦਾਂ ਜ਼ਮੀਨਾਂ ਇੱਥੇ ਖਰੀਦੋ। ਇਹ ਪੰਜਾਬ ਤੁਹਾਨੂੰ ਬੜਾ ਮਹਿੰਗਾ ਮਿਲਿਆ ਵਾ, ਤੁਹਾਡੇ ਵੱਡਿਆਂ ਨੇ ਰਾਜ ਭਾਗ ਦੀਆਂ ਨੀਹਾਂ ਭਰੀਆਂ ਵਾ। ਹੁਣ ਨਹੀਂ ਸਾਡੇ ਕੋਲ ਛੱਤ ਪੈਂਦੀ ਤੇ ਸਾਡੇ ਬੁੱਢਿਆਂ ਦਾ ਥੋੜਾ ਕਸੂਰ ਸੀ। ਹੁਣ ਪਾਪਾ ਸ਼ਹਿਰ 'ਚ ਪਲਾਟ ਦੇ ਕੇ ਜੇ ਨੀਂਹ ਭਰ ਜੇ ਤੇ ਗਾਂਹ ਨਿਆਣਿਆਂ ਕੋ ਕੰਧਾਂ ਹੀ ਨਾ ਹੋਣ ਤੇ ਫਿਰ ਪਾਪੇ ਦਾ ਕੀ ਕਸੂਰ ਆ। ਪਲਾਟ ਦੇ ਕੇ ਨੀਹਾਂ ਭਰ ਗਿਆ ਮਹਾਰਾਜਾ ਰਣਜੀਤ ਸਿੰਘ। ਹੁਣ ਨਹੀਂ ਛੱਤ ਪੈਂਦੀ ਸਾਡੇ ਕੋਲ ਤੇ ਨਾ ਪਵੇ, ਕਿਉਂਕਿ ਅਸੀਂ ਖੁਦ ਗਰਜੀਆਂ ਦੇ ਮਾਲਕ ਆ, ਸਾਡੇ ਕੋਲ ਲੱਤਾਂ ਖਿੱਚਣ ਤੋਂ ਸਿਵਾਏ ਦੂਜਾ ਕੰਮ ਕੋਈ ਨਹੀਂ ਹੈਗਾ। ਅੱਗੇ ਆ ਜਾਓ ਥੋੜਾ ਜਿਹਾ। ਗਦਾਰ ਕਿਸੇ ਦਾ ਸਕਾ ਨਹੀਂ, ਗਰਦਾਰ ਦੇ ਕਿਹੜੇ ਸਿਰ ਤੇ ਸਿੰਗ ਲੱਗੇ ਆ। ਗਦਾਰ ਕਿਸੇ ਵੀ ਰੂਪ ਚ ਹੋ ਸਕਦਾ, ਕਿਸੇ ਬਾਣੇ ਚ ਵੀ ਹੋ ਸਕਦਾ। ਗਦਾਰ ਦੀ ਕੀ ਡੈਫੀਨੇਸ਼ਨ ਦਿਓ? ਚੀਨੀ ਲੋਕ ਇੱਕ ਕਹਾਵਤ ਬੋਲਦੇ ਆ, ਉਹ ਕਹਿੰਦੇ 100 ਗਿੱਦੜ ਇਕੱਠਾ ਕਰੋ ਤੇ ਆਗੂ ਸ਼ੇਰ ਬਣਾ ਦਿਓ, 100 ਸ਼ੇਰ ਇਕੱਠਾ ਕਰੋ ਤੇ ਆਗੂ ਗਿੱਦੜ ਬਣਾ ਦਿਓ। ਇਹ ਚੀਨੀਆਂ ਦੀ ਕਹਾਵਤ ਆ। ਕਹਿੰਦੇ ਜੰਗ ਕਰਾਓ, ਜਿਹੜਾ ਨਤੀਜਾ ਵੇਖੋਗੇ ਬੜਾ ਹੈਰਾਨੀ ਵਾਲਾ ਹੋਊਗਾ, ਗਿੱਦੜ ਜਿੱਤਣਗੇ ਤੇ ਸ਼ੇਰ ਸਾਰੇ ਹੀ ਹਾਰਨਗੇ। ਕਿਉਂ? ਕਿਉਂਕਿ ਸ਼ੇਰਾਂ ਦੇ ਅੱਗੇ ਗਿੱਦੜ ਲੱਗਾ ਸੀ ਤੇ ਗਿੱਦੜਾਂ ਦੇ ਅੱਗੇ ਸ਼ੇਰ ਲੱਗਾ ਸੀ। ਇਹ ਕੌਮ ਬੱਬਰ ਸ਼ੇਰਾਂ ਦੀ ਸੀ। ਪਰ ਦੁੱਖ ਨਾਲ ਕਹਿੰਦਾ ਪੈਂਦਾ ਵੀ ਸਾਨੂੰ ਕਈ ਵਾਰੀ ਬੰਦੇ ਗਿੱਦੜਾਂ ਤੋਂ ਵੀ ਭੈੜੇ ਮਿਲ ਜਾਂਦੇ ਰਹੇ, ਜਿਨ੍ਹਾਂ ਨੇ ਪਿੱਠ 'ਚ ਛੁਰਾ ਮਾਰਿਆ। ਉਹ ਧਿਆਨ ਸਿੰਘ ਡੋਗਰੇ ਤੋਂ ਲੈ ਕੇ ਤੇ ਭਾਵੇਂ ਮੁੜ ਕੇ ਅੱਜ ਦੀ ਡੇਟ ਤੱਕ ਗ੍ਰੰਥ ਫੋਲਦੇ ਆਓ, ਫੋਲਦੇ ਆਓ, ਫੋਲਦੇ ਆਓ। ਜਿਸ ਥਾਲੀ 'ਚ ਖਾਦਾ ਉਸੇ ਥਾਲੀ 'ਚ ਉਹਨਾਂ ਬੰਦਿਆਂ ਛੇਕ ਕੀਤਾ।
ਹੁਣ ਕੈਨੇਡਾ ਦੇ ਵੈਨਕੂਵਰ ਗੁਰਦੁਆਰੇ ਦੇ ਵਿੱਚ ਵੱਡਾ ਇਕੱਠ ਹੋਵੇ, ਭਾਗ ਸਿੰਘ ਭਿੱਖੀ ਵਿੰਡੀਆ ਬੋਲੇ, ਉਹਦੇ ਲਾਗੇ ਬਤਨ ਸਿੰਘ ਖਲੋਤਾ ਤੇ ਸਰਦਾਰ ਮੇਵਾ ਸਿੰਘ ਲੋਪੋਕੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠਾ। ਗੱਲ ਚੱਲਦੀ ਸੀ, ਅੰਗਰੇਜ਼ਾਂ ਨੂੰ ਇਹ ਬੰਦਾ ਰੜਕਦਾ ਸੀ ਤੇ ਬੇਲਾ ਸਿੰਘ ਜੀਆਣ ਇਸੇ ਵਾਸਤੇ ਆਇਆ ਸੀ। ਅਜੇ ਦੋ ਗੱਲਾਂ ਕੀਤੀਆਂ ਤੇ ਬੇਲਾ ਸਿੰਘ ਨੇ ਕੱਢ ਕੇ ਪਿਸਤੌਲ ਤੇ ਫਾਇਰ ਕੀਤਾ। ਭਾਗ ਸਿੰਘ ਨੂੰ ਆ ਕੇ ਗੋਲੀ ਵੱਜੀ ਤੇ ਭਾਗ ਸਿੰਘ ਧਰਤੀ ਤੇ ਦੜੰਮ ਕਰਕੇ ਡਿੱਗ ਪਿਆ। ਬੇਲਾ ਸਿੰਘ ਨੂੰ ਫੜਨ ਵਾਸਤੇ ਲਾਗੋਂ ਉੱਠ ਕੇ ਬਤਨ ਸਿੰਘ ਵੜਿਆ ਤੇ ਦੂਜੀ ਗੋਲੀ ਬਤਨ ਸਿੰਘ ਤੇ ਵੱਜੀ ਤੇ ਬਤਨ ਸਿੰਘ ਵੀ ਧਰਤੀ ਤੇ ਡਿੱਗ ਪਿਆ। ਬੰਦੇ ਮਰ ਗਏ ਦੋ। ਹੁਣ ਇਹ ਤੇ ਸਾਰੇ ਗੁਰਦੁਆਰੇ ਨੇ ਵੇਖਿਆ ਵੀ ਗੋਲੀ ਬੇਲਾ ਸਿੰਘ ਨੇ ਚਲਾਈ ਹੈ। ਪਰ ਜਦੋਂ ਤੁਹਾਡੀ ਸਰਕਾਰ ਨਾ ਹੋਵੇ, ਜਦੋਂ ਤੁਹਾਡਾ ਹਕੂਮਤ ਨਾ ਹੋਵੇ, ਤੁਹਾਡਾ ਰਾਜ ਭਾਗ ਨਾ ਹੋਵੇ, ਫਿਰ ਪੁਲਿਸ ਵੀ ਅਣਪਛਾਤੀ ਹੋ ਜਾਂਦੀ ਹੁੰਦੀ ਕਈ ਵਾਰੀ। ਕਈ ਵਾਰੀ ਕਾਗਜ਼ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜਨ ਵਾਲੇ ਬੰਦੇ ਸਾਹਮਣੇ ਖਲੋਤੇ ਹੁੰਦੇ, ਉਹ ਬੰਦੇ ਦੇਸ਼ ਭਗਤ ਬਣ ਜਾਂਦੇ ਆ। ਜਿੱਦਾਂ ਹੀ ਸ਼ੇਖ ਫਤਿਹ ਦੇਸ਼ ਭਗਤ ਬਣਾਤਾ ਤੇ ਗੁਰੂ ਅਰਜਨ ਦੇਵ ਦੇ ਕਾਤਲ ਨੂੰ ਖੀਰਾਂ ਚੜ੍ਹਾਤੀਆਂ ਫੜ ਕੇ। ਸ਼ਹੀਦੀ ਦਿਹਾੜਾ ਤੇ ਗੁਰੂ ਅਰਜਨ ਦੇਵ ਦਾ ਹੀ ਮਨਾਉਣ ਡਏ ਜੇ ਨਾ। ਸਭ ਤੋਂ ਵੱਡਾ ਕਾਤਲ ਹੈ ਗੁਰੂ ਸ਼ੇਖ ਫਤਿਹ ਦਾ ਲਾਣਾ। ਜਿੰਨੀਆਂ ਸ਼ਿਕਾਇਤਾਂ ਇਹਨਾਂ ਬੰਦਿਆਂ ਕੀਤੀਆਂ, ਕੀਤੀਆਂ ਕਿਸੇ ਨੇ। ਸਾਡੇ ਘਰ ਗਾਂ ਮੱਝ ਸੂਣ ਵਾਲੀ ਹੋਵੇ ਤੇ ਸ਼ੇਖ ਫਤਿਹ ਵਾਲ ਨੂੰ ਮੂੰਹ ਕਰਨੇ, ਸ਼ੇਖ ਫਤਿਹ ਵਾਲੇ ਆ ਲਵੇਰਾ ਦਵੀਂ ਭਰਿਆ ਡੋਲ ਤੇਰੇ ਕੋਲ ਲਿਆਵਾਂਗੇ ਤੇ ਆਉਂਦਿਆਂ ਖਾਲੀ ਡੋਲ ਨਾਲੇ ਗੋਇੰਦਵਾਲ ਵੀ ਲੈ ਜਾਂਗੇ, ਤਰਨ ਤਾਰਨ ਵੀ ਲੈ ਜਾਂਗੇ। ਛਬੀਲਾਂ ਪੀਣੀਆਂ ਗੁਰੂ ਅਰਜਨ ਦੇਵ ਦੇ ਨਾਂ ਦੀਆਂ ਤੇ ਖੀਰ ਚੜਾਉਣੀ ਸ਼ੇਖ ਫਤਿਹ ਨੂੰ। ਸਭ ਤੋਂ ਵੱਡਾ ਦੋਗਲਾ ਬੰਦਾ ਹੀ ਉਹ ਵਾ। ਹੁਣ ਪਤਾ ਨਹੀਂ ਤੁਹਾਡੇ ਇੱਥੇ ਕੋਈ ਜਾਂਦਾ ਹੋਵੇ ਨਾ ਜਾਂਦਾ ਹੋਵੇ, ਨਾ ਜਾਂਦਾ ਹੋਵੇ ਤੇ ਚੰਗੀ ਗੱਲ ਹੈ, ਜਾਂਦਾ ਹੋਵੇ ਤੇ ਮੈਂ ਬੇਨਤੀ ਕਰੂੰਗਾ ਭਾਈ ਖਹਿੜਾ ਛੱਡ ਦਿਓ, ਗਦਾਰਾਂ ਨੂੰ ਮੱਥੇ ਨਾ ਟੇਕੋ, ਕਾਤਲ ਬੰਦਿਆਂ ਨੂੰ ਕਿਉਂ ਪੂਜੀ ਜਾਂਦੇ ਹੋ? ਹੁਣ ਇੱਥੋਂ ਮੰਨ ਲਓ ਤੁਸੀਂ ਤੁਰ ਪੋ ਖੀਰ ਲੈ ਕੇ ਤੇ ਪੰਜਾਂ ਥਾਵਾਂ ਤੇ ਪਾਣੀ ਘੱਟੋ ਘੱਟ ਛਬੀਲ ਦਾ ਪੀਣਾ ਹੀ ਪੀਣਾ। ਛਬੀਲ ਗੁਰੂ ਅਰਜਨ ਦੇਵ ਦੀ ਲੱਗੀ, ਛਬੀਲ ਪੀਤੀ ਗੁਰੂ ਅਰਜਨ ਦੇਵ ਦੀ ਤੇ ਡੋਲ ਭਰਿਆ ਸ਼ੇਖ ਫਤਿਹ ਨੂੰ ਜਾ ਚੜਾਇਆ, ਜਿਹੜਾ ਸਭ ਤੋਂ ਜ਼ਿਆਦੀਆਂ ਸ਼ਿਕਾਇਤਾਂ ਜਿਹੜਾ ਟੱਬਰ ਕਰਨ ਡਿਆ ਗੁਰੂ ਅਰਜਨ ਦੇਵ ਦੀਆਂ ਵੀ ਇਹ ਬੰਦਾ ਖਤਮ ਕਰ ਦਿਓ। ਸਾਡੀ ਕੌਮ ਦੀ ਕਮੀ ਦੱਸਾਂ, ਅਸੀਂ ਜਿਉਂਦੇ ਬੰਦੇ ਨਾਲ ਕਦੀ ਨਹੀਂ ਤੁਰੇ। ਮਰਨ ਤੋਂ ਬਾਅਦ 5-5 ਲੱਖ ਦਾ ਇਕੱਠ ਕਰਕੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੇ ਜਦੋਂ ਬੰਦਾ ਜੀਂਦਾ ਹੁੰਦਾ ਨਾ, ਇਹ ਏਜੰਸੀਆਂ ਦਾ ਹੀ, ਇਹ ਗਦਾਰ ਹੀ, ਇਹ ਫਲਾਣਾ ਹੀ, ਇਹ ਢਮਕਾਣਾ ਹੀ, ਕਿਤਾਬ ਕੱਖ ਨਹੀਂ ਸਾਰੀ ਜ਼ਿੰਦਗੀ ਤੇ ਦੂਜੇ ਨੂੰ ਊਜ ਲਾਉਣੀ ਬਹੁਤ ਸੌਖੀ ਆ, ਉਂਗਲ ਕਰਨੀ ਬੜੀ ਸੌਖੀ ਆ ਵੀ ਆਓ ਗਲਤੀ। ਜਦੋਂ ਕਿਸੇ ਵੱਲ ਐਦਾਂ ਉਂਗਲ ਕਰੋ ਨਾ ਵੀ ਆਓ ਗਲਤੀ, ਥੱਲੜ ਦੀਆਂ ਉਂਗਲਾਂ ਦਾ ਧਿਆਨ ਰੱਖਿਆ ਕਰੋ, ਥੱਲੜ ਦੀਆਂ ਤਿੰਨੇ ਮੇਰੇ ਵੱਲ ਵੀ ਤੂੰ ਉਹਦੇ ਨੂੰ ਤਿੰਨ ਗੁਣਾ ਗਲਤੀ। ਤੂੰ ਆਪਣੀ ਦੇਣ ਦੱਸ ਵੀ ਤੂੰ ਪਿੰਡ ਲਈ ਕੀ ਕੀਤਾ, ਤੂੰ ਕੌਮ ਲਈ ਕੀ ਕੀਤਾ, ਤੂੰ ਧਰਮ ਲਈ ਕੀ ਕੀਤਾ। ਦੂਜੇ ਭੰਡਣੇ ਬੜੇ ਸੌਖੇ ਆ, ਭੰਡਣ ਵਾਸਤੇ ਤਾਂ ਇੱਥੇ ਦੁਨੀਆ ਬੈਠੀ।
ਇੱਥੇ ਬਹੁਤ ਸੌਖਾ ਵਾ ਕਿਸੇ ਦੇ ਕਿਰਦਾਰ ਤੇ, ਕਿਸੇ ਦੇ ਕਰੈਕਟਰ ਦੇ ਉੱਤੇ ਉਂਗਲ ਚੁੱਕਣੀ, ਬਹੁਤ ਸੌਖਾ। ਤੇ ਸਾਡੀ ਕੌਮ 'ਚ ਸ਼ਾਇਦ ਸਭ ਤੋਂ ਵੱਡੀ ਕਮੀ ਇਹੋ ਆ ਕਿ ਜਿਹੜਾ ਬੰਦਾ ਸਾਡੇ ਹੱਕ ਸੱਚ ਦੀ ਗੱਲ ਕਰੇ, ਅਸੀਂ ਉਹਨਾਂ ਬੰਦਿਆਂ ਨੂੰ ਗੱਦਾਰ ਕਹਿ ਕੇ ਉਹਨਾਂ ਬੰਦਿਆਂ ਨੂੰ ਭਾਂਡੀ ਇੰਨਾ ਦਿੰਨੇ ਆ। ਦੀਪ ਸਿੱਧੂ ਨੇ ਇੱਕ ਉਦਾਹਰਨ ਦਿੱਤੀ ਸੀ, ਕਹਿੰਦਾ ਇੱਕ ਤਾਂ ਪਿੰਜਰੇ ਦੇ ਵਿੱਚ ਉਹਨਾਂ ਨੇ ਬਾਂਦਰ ਛੱਡਿਆ ਤੇ ਕੇਲਾ ਬੰਨ੍ਹਤਾ ਸਾਹਮਣੇ, ਤੇ ਜਦੋਂ ਬਾਂਦਰ ਕੇਲੇ ਵੱਲ ਨੂੰ ਜਾਵੇ ਤਾਂ ਨਾਸਾਂ ਦੇ ਡਾਂਗ ਵੱਟ ਕੇ ਉਹਦੇ ਨਾਲ ਦੇ ਮਾਰਨ। ਉਹ ਜਦੋਂ ਜਾਵੇ ਉਦੋਂ ਡਾਂਗ ਵੱਜੇ, ਜਦੋਂ ਜਾਵੇ ਉਦੋਂ ਡਾਂਗ ਵੱਜੇ। ਹੁਣ ਬਾਂਦਰ ਨੂੰ ਇਹ ਗੱਲ ਪੱਕੀ ਹੋ ਗਈ ਵੀ ਕੇਲੇ ਵੱਲ ਜਾ ਕੇ ਡਾਂਗ ਵੱਜਣੀ ਵੱਜਣੀ ਆ, ਪੱਕਾ ਹੋ ਗਿਆ। ਐਕਸਪੈਰੀਮੈਂਟ ਕਰਨ ਵਾਸਤੇ ਉਹਨਾਂ ਨਵਾਂ ਬਾਂਦਰ ਵਿੱਚ ਵਾੜਿਆ। ਹੁਣ ਨਵੇਂ ਬਾਂਦਰ ਨੂੰ ਥੋੜਾ ਪਤਾ ਵਾ ਵੀ ਕੇਲੇ ਵੱਲ ਜਾਇਆ ਡਾਂਗ ਵੱਜੀ। ਹੁਣ ਨਵਾਂ ਬਾਂਦਰ ਭੱਜ ਕੇ ਜਦੋਂ ਕੇਲੇ ਵੱਲ ਨੂੰ ਗਿਆ ਤੇ ਐਤਕੀ ਬੰਦੇ ਨੂੰ ਡਾਂਗ ਨਹੀਂ ਮਾਰਨੀ ਪਈ, ਪਹਿਲੇ ਬਾਂਦਰ ਨੇ ਢਾਹ ਕੇ ਉਹਨੂੰ ਕੁੱਟ ਛੱਡਿਆ ਵੀ ਤੂੰ ਨਾ ਉਧਰ ਜਾਈਂ, ਉਧਰ ਡਾਂਗ ਵੱਜਦੀ ਓ। ਸਾਡਾ ਵੀ ਇਹੋ ਹੀ ਹਾਲ ਆ। ਸਾਡੇ 'ਚ ਜਿਹੜਾ ਸਾਡੀ ਗੱਲ ਕਰੇ, ਬਾਹਰੋਂ ਤੇ ਕਿਸੇ ਨੇ ਕੀ ਢਾਉਣਾ ਸੀ, ਆਪ ਹੀ ਉਹਨੂੰ ਢਾਹ ਕੇ ਬਹਿ ਜਾਂਦੇ, ਤੂੰ ਨਾ ਇਹਦੇ ਬੰਦੇ ਮਰਵਾਊ, ਇਹਦੇ ਆਹ ਕਰਵਾਊ, ਇਹਦੇ ਉਹ ਕਰਵਾ ਦੂ। ਜਦੋਂ ਗਦਾਰ ਬੰਦਾ ਕਿਸੇ ਕੌਮ 'ਚ ਪੈਦਾ ਹੁੰਦਾ ਏ, ਗਦਾਰ ਕਿਸੇ ਦਾ ਸਕਾ ਨਹੀਂ, ਗਦਾਰ ਕਿਸੇ ਦਾ ਨੇੜੇ ਵਾਲਾ ਨਹੀਂ। ਗਦਾਰ ਘਰਾਂ 'ਚ ਵੀ ਹੁੰਦੇ ਆ, ਗਦਾਰ ਕੌਮਾਂ 'ਚ ਵੀ ਹੁੰਦੇ ਆ, ਗਦਾਰ ਆਂਢ ਗੁਆਂਢ 'ਚ ਵਿੱਚ ਵੀ ਹੁੰਦੇ ਆ। ਤੁਹਾਡੇ ਵਰਗਾ ਕੋਈ ਤੁਰਿਆ ਜਾਂਦਾ ਹੈ ਨਾ ਬੜੇ ਪਿਆਰ ਨਾਲ, ਤੇ ਝਾੜੀਆਂ 'ਚ ਸੱਪ ਅੜਿਆ ਤੇ ਸੱਪ ਆਵਾਜ਼ ਮਾਰ ਕੇ ਕਹਿੰਦਾ ਬਾਹਰ ਕੱਢੀ ਹਾਂ। ਕਈਆਂ ਨੂੰ ਕੰਮ ਲੈਣ ਦੀ ਬੜੀ ਜਾਚ ਹੁੰਦੀ ਨਾ, ਬਾਹਰ ਕੱਢੀ ਹਾਂ ਮੈਨੂੰ। ਉਦੋਂ ਮੂੰਹ ਵੇਖੋ ਉਹਨਾਂ ਦਾ ਕਿੱਡਾ ਐ ਨਰਮ ਜਿਹਾ, ਤੇ ਜਦੋਂ ਕੰਮ ਹੋ ਗਿਆ ਫਿਰ ਮੂੰਹ ਵੇਖਿਓ ਉਹਨਾਂ ਦਾ। ਉਹ ਬੰਦੇ ਨੂੰ ਆਵਾਜ਼ ਮਾਰ ਕੇ ਕਹਿੰਦਾ ਬਾਹਰ ਕੱਢੀ ਹਾਂ। ਬੰਦਾ ਹੀ ਤੁਹਾਡੇ ਵਰਗਾ, ਤੁਹਾਡੇ ਵਰਗਾ ਮਤਲਬ ਸਿੱਖ ਕੌਮ ਵਰਗਾ। ਸਿੱਖ ਕੌਮ ਦਾ ਦਿਲ ਬੜੀ ਛੇਤੀ ਪਿਘਲਦਾ ਨਾ, ਮੁੜ ਕੇ ਅਗਲੇ ਭਾਵੇਂ ਡਾਂਗ ਹੀ ਫੇਰਨ ਸਾਨੂੰ। ਉਹਨੇ ਸੱਪ ਝਾੜੀਆਂ ਚੋਂ ਕੱਢਤਾ ਤੇ ਸੱਪ ਨੇ ਚੁੱਕੀ ਫੰਨ ਤੇ ਕਹਿੰਦਾ ਵੀ ਮੈਂ ਤੇ ਮਿੱਤਰਾ ਤਿਆਰ ਹੋ ਜਾ, ਡੰਗ ਮਾਰਨਾ ਏ। ਬੰਦਾ ਕਹਿੰਦਾ ਤੇਰਾ ਦਿਮਾਗ ਸਹੀ ਆ? ਉਹ ਮੈਂ ਤੈਨੂੰ ਝਾੜੀਆਂ ਚੋਂ ਕੱਢਿਆ, ਤੂੰ ਮੈਨੂੰ ਡੰਗ ਮਾਰੇਗਾ? ਸੱਪ ਕਹਿੰਦਾ ਮੇਰਾ ਸੁਭਾਅ ਆ ਡੰਗ ਮਾਰਨਾ, ਇੱਕ ਵਾਰੀ ਕੱਢ, ਦੋ ਵਾਰੀ ਕੱਢ, ਆਪਣੇ ਖੂਨ 'ਚ ਆ ਡੰਗ ਮਾਰਨਾ, ਡੰਗ ਵੱਜੇਗਾ। ਬੰਦਾ ਕਹਿੰਦਾ ਧੰਨਵਾਦ ਕਰ। ਸੱਪ ਕਹਿੰਦਾ ਮੈਂ ਨਹੀਂ ਕਰਦਾ। ਬੰਦਾ ਕਹਿੰਦਾ ਮੈਂ ਤੇ ਨੇਕੀ ਕੀਤੀ ਹੈ। ਸੱਪ ਕਹਿੰਦਾ ਨੇਕੀ ਕਰ ਖੂਹ 'ਚ ਪਾ, ਡੰਗ ਵੱਜਣਾ ਹੀ ਵੱਜਣਾ। ਬੰਦਾ ਸਿਆਣਾ ਹੈ, ਬੰਦਾ ਕਹਿੰਦਾ ਕਿਸੇ ਥਰਡ ਪਰਸਨ ਨੂੰ ਪੁੱਛ ਲੈਂਦੇ ਆ ਵੀ ਡੰਗ ਬਣਦਾ ਕਿ ਧੰਨਵਾਦ ਬਣਦਾ। ਕਹਿੰਦਾ ਪੁੱਛ ਲਾ। ਉਥੇ ਗਾਂ ਤੁਰੀ ਫਿਰਦੀ, ਬੰਦੇ ਨੇ ਗਾਂ ਨੂੰ ਆਵਾਜ਼ ਮਾਰ ਲਈ ਵੀ ਤੂੰ ਦੱਸ ਵੀ ਇਹਨੂੰ ਮੈਂ ਝਾੜੀਆਂ ਚੋਂ ਕੱਢਿਆ ਸੀ, ਇਹ ਮੈਨੂੰ ਡੰਗ ਮਾਰਦਾ, ਡੰਗ ਬਣਦਾ ਕਿ ਧੰਨਵਾਦ ਬਣਦਾ? ਗਾਂ ਕਹਿੰਦੀ ਬਣਦਾ ਤੇ ਵੈਸੇ ਡੰਗ ਹੀ ਆ ਤੇਰਾ। ਇਹ ਦੁਨੀਆ ਡੰਗ ਵਾਲੀ ਆ, ਜਿੰਨਾ ਚਿਰ ਕੰਮ ਆਊ ਓਨਾ ਚਿਰ ਬੱਲੇ ਬੱਲੇ ਆ, ਤੇ ਜਦੋਂ ਤੁਸੀਂ ਕੰਮ ਨਹੀਂ ਆ ਸਕਦੇ ਤੇ ਫਿਰ ਤੁਹਾਡੇ ਵਰਗਾ ਨਿਕੰਮਾ ਹੀ ਕੋਈ ਨਹੀਂ। ਕਹਿੰਦੇ ਕਿੱਦਾਂ? ਕਹਿੰਦੀ ਜਿੰਨਾ ਚਿਰ ਮੈਂ ਜੱਟਾਂ ਦੇ ਘਰ ਦੁੱਧ ਦਿੰਦੀ ਰਹੀ, ਐ ਨਵਾ ਧਵਾ ਕੇ ਪੱਠਾ ਦੱਥਾ ਟਾਈਮ ਨਾਲ ਪੈਂਦਾ ਹੁੰਦਾ, ਜਦੋਂ ਦੁੱਧ ਦੇਣੋਂ ਹਟ ਗਈ ਤੇ ਹਿੱਕ ਕੇ ਬਾਹਰ ਕੱਢ ਦਿੱਤਾ ਸੀ। ਕਦੀ ਮੋਟਰਸਾਈਕਲ 'ਚ ਵੱਜਣ ਡਈ, ਕਦੇ ਰੇਹੜੀ 'ਚ ਵੱਜਣ ਡਈਆਂ ਤੇ ਕਦੇ ਬੱਸ 'ਚ ਵੱਜਣ ਡਈਆਂ। ਕਹਿੰਦੇ ਮੈਨੂੰ ਗਊ ਮਾਤਾ ਹੀ ਉੱਦਾਂ ਵੀ ਮੈਂ ਜਿੰਨਾ ਚਿਰ ਕੰਮ ਆਈ ਓਨਾ ਚਿਰ ਬੱਲੇ ਬੱਲੇ। ਸੱਪ ਕਹਿੰਦਾ ਹੁਣ ਗੱਲ ਕਰ। ਕਹਿੰਦਾ ਡੰਗ ਬਣਦਾ ਨਾ?
ਬੰਦਾ ਕਹਿੰਦਾ ਇੱਕ ਥਾਂ ਤੋਂ ਹੋਰ ਮੌਕਾ ਤੇ ਦੇ। ਕਹਿੰਦਾ ਪੁੱਛ ਲਾ। ਖੋਤਾ ਤੁਰਿਆ ਆਉਂਦਾ ਸੀ, ਬੰਦੇ ਨੇ ਖੋਤੇ ਨੂੰ ਆਵਾਜ਼ ਮਾਰੀ ਵੀ ਤੂੰ ਦੱਸ ਵੀ ਡੰਗ ਬਣਦਾ ਕਿ ਧੰਨਵਾਦ ਬਣਦਾ? ਇਹਨੂੰ ਮੈਂ ਝਾੜੀਆਂ ਚੋਂ ਕੱਢੇ, ਡੰਗ ਮਾਰਦਾ ਪਰ ਇਹ ਧੰਨਵਾਦ ਨਹੀਂ ਕਰਦਾ। ਖੋਤਾ ਕਹਿੰਦਾ ਬਣਦਾ ਡੰਗ ਹੀ ਆ। ਕਹਿੰਦਾ ਕਿਉਂ? ਕਹਿੰਦਾ ਮੈਂ ਪਰਜਾਪਤਾਂ ਦੇ ਘਰ ਰਿਹਾ ਹੀ, ਮੈਂ ਰਿਹਾ ਹੀ ਘੁਮਿਆਰਾਂ ਦੇ ਘਰ, ਜਿੰਨਾ ਚਿਰ ਮਿੱਟੀ ਢੋਂਦਾ ਰਿਹਾ ਸਰੀਰ ਤਗੜਾ ਹੀ, ਬੱਲੇ ਬੱਲੇ ਹੁੰਦੇ ਸੀ, ਜਿੱਦਣ ਬੁੱਢਾ ਆ ਗਿਆ ਉਹਨਾਂ ਵੀ ਘਰੋਂ ਬਾਹਰ ਕੱਢ ਦਿੱਤਾ ਸੀ। ਇਹ ਘਰ 'ਚ ਵੀ ਇਦਾਂ ਹੀ ਹੁੰਦਾ ਵੀ ਸਰੀਰ ਤਗੜਾ ਕੰਮ ਕਰੋ, ਭਾਪੇ ਦੀ ਪੈਨਸ਼ਨ ਟਾਈਮ ਨਾਲ ਨਹੁੰ ਦੇ ਹੱਥ ਤੇ ਫੜਾਈ ਜਾਓ, ਨਿਆਣਿਆਂ ਨੂੰ ਸਕੂਲੋਂ ਲਿਆਓ, ਬੱਸੋਂ ਲਿਆਓ, ਸਿਲੰਡਰ ਭਰ ਕੇ ਲਿਆਓ, ਭਾਪਾ ਬੜਾ ਚੰਗਾ। ਜਿੱਦਣ ਭਾਪੇ ਨੇ ਲਿਆਂਦਾ ਕੱਖ ਨਾ, ਭਾਪਾ ਬੋਝ ਆ ਸਾਰੇ ਟੱਬਰ ਵਾਸਤੇ। ਪਹਿਲੀ ਗੱਲ ਆ। ਉਹ ਬੰਦਾ ਕਹਿੰਦਾ ਵੀ ਹੁਣ, ਸੱਪ ਕਹਿੰਦਾ ਹੁਣ ਕਾਹਦਾ ਵੀ ਡੰਗ ਤੇ ਬਣਦਾ ਬਣਦਾ। ਬੰਦਾ ਦਾ ਮਾਰ ਗਿਆ, ਕਹਿੰਦਾ ਇੱਕ ਦੇ ਦੋ ਮਾਰ ਲਈ, ਇੱਕ ਲਾਸਟ ਚਾਂਸ ਦੇ ਦੇ, ਕਿਸੇ ਇੱਕ ਨੂੰ ਪੁੱਛ ਲੈਂਦੇ ਹੋਰ। ਕਹਿੰਦਾ ਜਾ ਪੁੱਛ ਲੈ। ਬਾਂਦਰ ਆ ਗਿਆ, ਬੰਦੇ ਨੇ ਬਾਂਦਰ ਖਿਲਾਰ ਲਿਆ। ਬਾਂਦਰ ਜੀ ਤੁਸੀਂ ਦੱਸੋ, ਇਹਨੂੰ ਮੈਂ ਝਾੜੀਆਂ ਚੋਂ ਕੱਢਿਆ, ਇਹ ਮੈਨੂੰ ਡੰਗ ਮਾਰਦਾ, ਡੰਗ ਬਣਦਾ ਕਿ ਧੰਨਵਾਦ ਬਣਦਾ? ਬਾਂਦਰ ਤਾੜੀ ਤੇ ਤਾੜੀ ਮਾਰ ਕਹਿੰਦਾ ਮੈਂ ਮੰਨਦਾ ਹੀ ਨਹੀਂ ਵੀ ਤੂੰ ਇਹਨੂੰ ਝਾੜੀਆਂ ਚੋਂ ਕੱਢਿਆ। ਬੰਦਾ ਕਹਿੰਦਾ ਹੱਦ ਹੋ ਗਈ, ਇੰਨਾ ਰਿਸਕ ਲੈ ਕੇ ਇਹਨੂੰ ਬਾਹਰ ਕੱਢਿਆ, ਤੂੰ ਕਹਿੰਦਾ ਮੰਨਦਾ ਨਹੀਂ। ਥੱਲਿਓਂ ਸੱਪ ਵੀ ਕਹਿੰਦਾ ਹਾਂ ਹਾਂ ਇਹਨੇ ਹੀ ਕੱਢਿਆ ਵਾ। ਬਾਂਦਰ ਕਹਿੰਦਾ ਏਦਾਂ ਨਹੀਂ, ਸਾਰਾ ਮਾਹੌਲ ਕਰਕੇ ਵਿਖਾਓ ਦੁਬਾਰਾ। ਬਾਂਦਰ ਕਹਿੰਦਾ ਵੀ ਸੱਪ ਝਾੜੀਆਂ 'ਚ ਅੜੇ ਤੇ ਬੰਦਾ ਕੱਢ ਕੇ ਵਿਖਾਵੇ, ਮੈਂ ਫੇਰ ਨਤੀਜਾ ਦਊਂਗਾ ਵੀ ਡੰਗ ਬਣਦਾ ਕਿ ਧੰਨਵਾਦ ਬਣਦਾ। ਸੱਪ ਭੱਜ ਕੇ ਝਾੜੀਆਂ ਚੜ ਗਿਆ ਤੇ ਬੰਦਾ ਲੱਗਾ ਕੱਢਣ ਤੇ ਬਾਂਦਰ ਨੇ ਘੁੱਟ ਘੁੱਟ ਕੇ ਫੜ ਲਿਆ। ਕਹਿੰਦਾ ਅੱਗੇ ਕੱਢ ਕੇ ਸਵਾਦ ਲੈ ਲਿਆ ਈ। ਜਿਹੜਾ ਮੈਡਲ ਤੈਨੂੰ ਅੱਗੇ ਪਾਉਣਾ ਉਹਨੇ ਹੁਣ ਫੇਰ ਉਹੋ ਹੀ ਪਾਉਣਾ, ਡੰਗ ਫੇਰ ਤੇਰੇ ਲਈ ਵੱਜਣਾ ਈ। ਇੱਥੇ ਕਈਆਂ ਲੋਕਾਂ ਦਾ ਸੁਭਾਅ ਬਣ ਜਾਂਦਾ ਡੰਗ ਮਾਰਨਾ। ਅਸੀਂ ਇਸ ਦੇਸ਼ ਨੂੰ ਬਚਾਉਣ ਵਾਸਤੇ ਗੁਰੂਆਂ ਨੇ ਬੱਚੇ ਨੀਹਾਂ 'ਚ ਦੇ ਦਿੱਤੇ, ਇਹਨਾਂ ਡੰਗ ਮਾਰਿਆ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਢਾਹ ਕੇ।